ਮੰਡੀ ਮਾਨਸਾ ਤੇ ਮਾਨਸਾ ਦੀ ਆਪਾਂ ਜੇ ਗੱਲ ਕਰ ਲਈ, ਹਰ ਸ਼ੁੱਕਰਵਾਰ ਨੂੰ ਜਿਹੜੀ ਮੰਡੀ ਲੱਗਦੀ ਆ, ਤੇ ਵਿੱਚ ਭਰਾਵਾਂ ਦੇ ਫੋਨ ਬੜੇ ਆ ਰਹੇ ਸੀ, ਕਹਿੰਦੇ ਵੀ ਗਾਈਆਂ ਦੀ ਵੀਡੀਓ ਪਾਇਆ ਕਰੋ, ਤੇ ਆਪਾਂ ਅੱਜ ਸਪੈਸ਼ਲ ਜਿਹੜੀ ਗਾਂ ਤੋਰ ਕੇ ਦਿਖਾਉਣ ਲੱਗੇ ਆ। ਇੱਧਰ ਨੂੰ ਲੈ ਚੱਲ ਬਾਈ, ਤੇ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਬੈਲ ਆਈਕਨ ਦਾ ਬਟਨ ਜਾਂ ਪ੍ਰੈਸ ਕਰ ਦਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲ ਸਕੇ। ਤੇ ਚੰਗੇ ਦੁੱਧ ਵਾਲੀ ਗਾਂ ਦੀ ਜੇ ਆਪਾਂ ਗੱਲ ਕਰੀਏ ਹਨਾ, ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਪੂਰੀ ਲੁੱਕ ਆਊਟ ਜਿਹੜੀ ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਪੂਰੇ ਸਪੇਸ ਤੇ ਆ। ਤੇ ਆਰਡਰ ਦੀ ਗੱਲ ਕਰ ਲਈ ਤਾਂ ਆਰਡਰ ਜਿਹੜਾ ਬਹੁਤ ਸੋਹਣਾ ਤਿਆਰ ਕਰਿਆ ਹੋਇਆ, ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਤੇ ਤਾਜ਼ੀ ਸੂਈ ਹੋਈ ਆ, ਤੇ ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ ਹਨਾ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ ਤੇ ਪੂਰੀ ਲੈ ਜਾਣਕਾਰੀ ਲੈਂਦੇ ਆ। ਇਹ ਮੰਡੀ ਹਰ ਸ਼ੁੱਕਰਵਾਰ ਲੱਗਦੀ ਆ। ਅੱਜ ਤਰੀਕ ਹੈਗੀ ਆ ਮਿੱਤਰੋ ਦੋ ਤੇ ਅੱਠ ਮਹੀਨੇ ਦੀ ਦੋ ਹਜ਼ਾਰ ਚੌਵੀ ਜਿਹੜਾ ਸਾਲ ਚੱਲੀ ਜਾਂਦਾ, ਸ਼ੁੱਕਰਵਾਰ ਦੇਣਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰ ਤੇ ਕਰਦੇ ਬਾਈ ਨਾਲ ਗੱਲਬਾਤ, ਪੂਰੀ ਡਿਟੇਲ ਲੈ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਪਹਿਲਾਂ ਆਪਣਾ।
ਨਾਮ ਮੇਰਾ ਗੱਗੀ ਹੈ ਜੀ।
ਠੀਕ ਆ। ਤੇ ਗੱਗੀ ਪਿੰਡ ਬਾਈ?
ਦਲੇਲ ਵਾਲਾ ਜੀ।
ਦਲੇਲ ਵਾਲਾ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਗੱਗੀ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਬਾਹਠ ਅੱਠ ਸੌ ਬਿਆਲੀ ਜ਼ੀਰੋ ਤਰਵੰਜਾ ਪਚਵੰਜਾ।
ਠੀਕ ਆ। ਤੇ ਗੱਗੀ ਜੇ ਆਪਾਂ ਗਾਂ ਦੀ ਗੱਲ ਕਰ ਲਈਏ ਬਾਈ, ਕਿੰਨੇ ਸੂਏ ਆ?
ਦੂਜਾ ਸੂਆ ਜੀ।
ਦੂਜਾ ਸੂਆ। ਤੇ ਕਿੰਨੇ ਦਿਨ ਹੋ ਗਏ ਬਾਈ?
ਹਾਂਜੀ। ਹਫਤਾ ਹੋ ਗਿਆ ਸੂਈ ਨੂੰ।
ਇੱਕ ਹਫਤਾ।
ਹਾਂਜੀ।
ਦੁੱਧ ਕਿੰਨਾ ਤੇਰਾ ਗੱਗੀ ਹੁਣ ਪ੍ਰੋਪਰ?
ਦੁੱਧ ਪੰਦਰਾਂ ਕਿਲੋ ਤਿਆਰ ਹੈ ਜੀ।
ਪੂਰਾ ਤਸੱਲੀ ਹੋ ਜੂ?
ਹਾਂਜੀ। ਹਾਂਜੀ, ਤਸੱਲੀ ਹੋ ਜੂਗੀ।
ਠੀਕ ਆ। ਤੇ ਰੇਟ ਕੀ ਕਰਤਾ ਗੱਗੀ? ਰੇਟ ਦੀ ਗੱਲ ਆ ਜਾਂਦੀ ਆ।
ਰੇਟ ਪੈਂਹਠ ਹਜ਼ਾਰ ਕਰਦੇ ਆ ਜੀ ਤੇ ਸੱਠ ਦੀ ਦੇ ਦੇਵਾਂਗੇ।
ਮਾਨਤਾਨ ਸੱਠ ਹਜ਼ਾਰ ਦੇ ਦਾਂਗੇ।
ਹਾਂਜੀ।
ਤੇ ਗੱਗੀ ਜੇ ਕਿਸੇ ਨੇ ਬਾਈ ਕੋਈ ਮੈਸਾਂ ਲੈਣੀ ਹੁੰਦੀ, ਜੇ ਹੁਣ ਸੂਆ ਪੈ ਗਿਆ, ਅਗਲਾ ਕਹਿੰਦਾ ਯਾਰ ਮੰਦੀਆਂ ਆਉਣਗੀਆਂ, ਕੀ ਭਾਅ ਚੱਲ ਰਹੇ ਨੇ?
ਭਾਅ ਦੇਖੋ ਦੇਖਾ ਮੈਸਾਂ ਦਾ ਜੀ, ਅੱਸੀ ਤੋਂ ਪਚਾਸੀ ਨੱਬੇ ਐਂ ਚੱਲੀ ਜਾਂਦਾ ਜੀ।
ਠੀਕ ਆ। ਅੱਸੀ ਤੋਂ ਸ਼ੁਰੂ ਹੋ ਜਾਂਦੇ ਵੀ, ਘੱਟ ਗਿਆ ਰੇਟ ਅੱਗੇ ਨਾਲ ਤਾਂ।
ਹਾਂਜੀ ਹਾਂ। ਹਾਂਜੀ, ਘਟਿਆ ਕਿਉਂ।
ਠੀਕ ਆ। ਕਈ ਵਾਰ ਕਿਸੇ ਭਰਾ ਨੇ ਤਸੱਲੀ ਕਰਕੇ ਲੈਣੀ ਹੋਵੇ ਆਪਣੇ ਕੋਲ ਘਰੋਂ ਮਿਲ ਜਾਣਗੀਆਂ।
ਹਾਂਜੀ ਹਾਂ, ਮਿਲ ਜਾਣਗੇ।
ਠੀਕ ਆ, ਤਾਂ ਤੁਹਾਡੇ ਨਾਲ ਸੰਪਰਕ ਕਰ ਲਿਆ ਹਨਾ। ਇੱਕ ਵਾਰੀ ਨੰਬਰ ਹੋਰ ਬੋਲ ਦੇ।
ਹਾਂਜੀ ਹਾਂਜੀ। ਬਾਹਠ ਅੱਠ ਸੌ ਬਿਆਲੀ ਜ਼ੀਰੋ ਤਰਵੰਜਾ ਪਚਵੰਜਾ।
ਠੀਕ ਆ। ਲੈ ਵੀ ਮਿੱਤਰੋ, ਗੱਗੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਜੇ ਕਿਸੇ ਨੇ ਤਾਈ ਸੂਈ ਮੈਸ ਲੈਣੀ ਹੈ ਤਾਂ ਘਰੋਂ ਦੋ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਦੇਖ ਸਕਦੇ। ਤੇ ਬਾਕੀ ਇੱਕ ਮੱਝ ਹੋਰ ਤੋਰ ਕੇ ਦਿਖਾਉਣ ਲੱਗੇ ਤੁਹਾਨੂੰ, ਇਹ ਵੀ ਦੇਖ ਲਓ। ਤੇ ਬਾਕੀ ਬਾਈ ਦੀ ਆਪਾਂ ਜੇ ਗੱਲ ਕਰੀਏ ਤੇ ਚੰਗੇ ਪਸ਼ੂ ਲੈ ਕੇ ਆਉਂਦਾ ਤੇ ਦਲੇਲ ਵਾਲਾ ਪਿੰਡ ਆ, ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਤੇ ਪੂਰੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ ਨੰਬਰ ਤੇ ਕਨੈਕਟ ਕਰਕੇ ਤੇ ਤਸੱਲੀ ਕਰਕੇ। ਦੋਸਤੋ, ਫਰਜ਼ ਇਹ ਆ ਵੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਜਦੋਂ ਵੀ ਪੈਸਾ ਲਾਉਣਾ ਹੁੰਦਾ ਹਨਾ, ਤੇ ਪੂਰੀ ਤਸੱਲੀ ਤੇ ਜਿਹੜਾ ਤੁਸੀਂ ਪਸ਼ੂ ਤਾਂ ਖਰੀਦ ਸਕਦੇ ਹੋ। ਤੇ ਸਾਹਮਣੇ ਬੱਚਾ ਵੀ ਦੇਖ ਸਕਦੇ ਤੁਸੀਂ, ਤੇ ਬਾਕੀ ਆਪਾਂ ਇਹਦੀ ਵੀ ਜਾਣਕਾਰੀ ਪੁੱਛ ਬਾਕੀ ਕਰਦੇ ਹਾਂ ਗੱਲਬਾਤ।
इसके बाद
ਗੱਗੀ, ਤੇ ਜਿਹੜੀ ਆਪਾਂ ਇਹ ਤੋਰ ਕੇ ਦਿਖਾਈ ਬਈ, ਕਿੰਨੇ ਕੁ ਟਾਈਮ ਦੀ ਸੂਈ ਹੈ?
ਇਹ ਸੂਈ ਹੋਊ ਚਾਰ ਪੰਜ ਮਹੀਨੇ ਦੀ।
ਚਾਰ ਪੰਜ ਮਹੀਨੇ ਦੀ।
ਹਾਂਜੀ।
ਦੁੱਧ ਬਈ ਕਿੰਨਾ ਹੁਣ?
ਦੋ ਗਿਆਰਾਂ ਬਾਰਾਂ ਕਿਲੋ ਤਿਆਰ ਹੈ ਜੀ।
ਠੀਕ ਹੈ, ਗਿਆਰਾਂ ਬਾਰਾਂ ਕਿਲੋ ਤਿਆਰ ਆ।
ਹਾਂਜੀ।
ਤੇ ਮੰਨ ਲਾ ਗੱਭਣ ਤਾਂ ਨਹੀਂ ਹੈਗੀ ਬਈ ਕਿਸੇ?
ਗੱਭਣ ਮਹੀਨੇ ਦੀ ਹੈ ਜੀ।
ਮਹੀਨੇ ਦੀ ਨਾ ਮਾਤਰ ਦੀ ਹੈਗੀ ਹਨਾ।
ਹਾਂਜੀ। ਹਾਂਜੀ ਹਾਂ।
ਠੀਕ ਹੈ। ਲੈ ਮਿੱਤਰੋ, ਚੈੱਕ ਤੁਸੀਂ ਕਰਵਾਉਣੀ ਤਾਂ ਕਰਾ ਵੀ ਸਕਦੇ ਹੋ, ਇੱਕ ਮਹੀਨੇ ਦੇ ਪਰ ਹੁੰਦੀ ਨਹੀਂ ਹੈਗੀ। ਤੇ ਦੁੱਧ ਹੁਣ ਗਿਆਰਾਂ ਕਿਲੋ ਤੋਂ ਬਾਹਰ ਜਿਹੜਾ ਬਾਈ ਦੱਸ ਰਿਹਾ, ਤੇ ਬਾਕੀ ਚਾਰ ਪੰਜ ਮਹੀਨੇ ਸੂਈ ਹੈ ਨਾ, ਚਾਰ ਪੰਜ ਮਹੀਨੇ ਸੂਈ।
ਹਾਂਜੀ ਹਾਂ।
ਤੇ ਬਾਕੀ ਬਾਈ ਨਾਲ ਸੰਪਰਕ ਪੂਰਾ ਕਰਕੇ, ਤਾਂ ਜੇ ਤੁਹਾਡਾ ਇੱਥੇ ਮਨ ਨਹੀਂ ਕਰਦਾ ਤਾਂ ਘਰੋਂ ਵੀ ਦੋ ਟਾਈਮ ਤਸੱਲੀ ਕਰਕੇ ਬਾਈ ਕੋਲੋਂ ਚੰਗੇ ਪਸ਼ੂ ਖਰੀਦ ਸਕਦੇ ਹੋ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਦਲੇਲ ਵਾਲਾ, ਜ਼ਿਲ੍ਹਾ ਮਾਨਸਾ। ਲੈ ਵੀ ਮਿੱਤਰੋ, ਤੋਰ ਕੇ ਦਿਖਾਉਣਾ ਤੁਹਾਨੂੰ, ਜੇ ਆਪਾਂ ਕਹਿ ਦਈਏ ਚੰਗੀ ਦੁੱਧ ਵਾਲੀ ਹਨਾ, ਆਰਡਰ ਕੁਆਲਿਟੀ ਜੇ ਆਪਾਂ ਕਰੀਏ ਆਰਡਰ ਦੀ ਗੱਲ, ਆਰਡਰ ਬਹੁਤ ਸੋਹਣਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਨਾ, ਇਹ ਦੁੱਧ ਵਾਲੇ ਪਸ਼ੂ ਦਾ ਐਂ ਪਤਾ ਲੱਗ ਜਾਂਦਾ। ਤੇ ਜਿਵੇਂ ਆਪਾਂ ਹਨਾ ਲੇਵਾ ਜਿਹੜਾ ਲੈ ਕੇ ਤੁਰਿਆ ਨਹੀਂ ਜਾਂਦਾ, ਤੇ ਦੁੱਧ ਵੀ ਚੰਗਾ ਕੱਢਦੀ ਹੋਊ। ਤੇ ਪਰ ਜਿਵੇਂ ਆਪਾਂ ਕਹਿ ਦਈਏ ਲਿੱਸਾ ਪਸ਼ੂ ਜ਼ਰੂਰ ਹੋਣ ਲੱਗ ਜਾਂਦਾ, ਤੇ ਦੁੱਧ ਹੁੰਦਾ ਦੁੱਧ ਦੀ ਖਾਰ ਮੰਨਦਾ, ਤਾਂ ਕਰਕੇ ਜਿਹੜਾ ਪਸ਼ੂ ਲਿੱਸਾ ਹੋਣ ਲੱਗ ਜਾਂਦਾ ਹਨਾ। ਤੇ ਬਾਕੀ ਥਣਾ ਸਪੇਸ ਸੋਹਣਾ ਗਾ, ਨਿਖੜਵੇਂ ਥਣਾ, ਚਾਰੇ ਥਣਾ ਅਲੱਗ ਅਲੱਗ ਨੇ। ਤੇ ਆਰਡਰ ਦੀ ਗੱਲ ਕਰ ਲਈ, ਆਰਡਰ ਬਹੁਤ ਸੋਹਣਾ ਤਿਆਰ ਕਰਿਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਵਾਵਾਂਗੇ ਤੇ ਜਾਣਕਾਰੀ ਲੈ ਕੇ ਦੇਵਾਂਗੇ। ਤੇ ਰੇਟ ਦੀ ਗੱਲ ਕਰੀਏ, ਰੇਟ ਵੀ ਜਾਇਜ਼ ਰਹੂਗਾ ਨਾ। ਤੇ ਮੋੜਦਾ ਮੋੜਦਾ ਜੇ ਤੇ ਬੰਨ ਦੇ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਕਰਾਂਗੇ। ਤਾਜ਼ੀ ਸੂਈ ਹੋਈ ਆ, ਤੇ ਬਾਕੀ ਸਾਹਮਣੇ ਬੱਚਾ ਬੈਠਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਾਂ ਤੋਰ ਕੇ ਦਿਖਾਉਣੇ ਤੁਹਾਨੂੰ। ਤੇ ਇੱਕ ਹੋਰ ਝੋਟੀ ਆ ਬਾਈ ਕੋਲੇ, ਇਹਦੇ ਵੀ ਜਿਹੜੇ ਥਣ ਸੋਹਣੇ ਲੱਗੇ ਹਨਾ, ਚਾਰੇ ਥਣ ਨਿਕਲਵੇਂ ਆ। ਤੇ ਬਾਕੀ ਬੰਦ ਇਹ ਲੇਵੇ ਦੀ ਆ, ਝੋਟੀ ਸੋਹਣੀ ਆ। ਮੋੜਦਾ ਬਾਈ ਮੋੜਦਾ। ਤੇ ਝੋਟੀ ਸੋਹਣੀ ਆ, ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ ਤੇ ਪ੍ਰੋਪਰ ਆਪਾਂ ਜਿਹੜੀ ਜਾਣਕਾਰੀ ਲੈ ਕੇ ਦੇ ਦਾਂਗੇ ਤੁਹਾਨੂੰ। ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਪੂਰੀ ਡਿਟੇਲ ਲੈ ਕੇ ਦਿੰਦੇ ਹਾਂ। ਬੰਨਦੇ ਬੰਨਦੇ ਇਹਦੀ ਵੀ ਗੱਲ ਕਰ ਲਈਏ ਮਿੱਤਰੋ, ਇਹ ਵੀ ਤਾਜ਼ੀ ਸੂਈ ਹੋਈ ਆ। ਸਾਹਮਣੇ ਜਿਹੜਾ ਬੱਚਾ ਤੁਸੀਂ ਇਹਦਾ ਵੀ ਦੇਖ ਸਕਦੇ ਹੋ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ, ਬਾਈ ਤੋਂ ਲੈਣੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸੀਗਾ ਬਾਈ।
ਤੇ ਬਾਈ ਨਾਮ ਦੱਸਿਓ ਆਪਣਾ ਪਹਿਲਾਂ ਤਾਂ।
ਜਗਦੇਵ ਸਿੰਘ।
ਜਗਦੇਵ, ਠੀਕ ਆ।
ਹਾਂ।
ਜਗਦੇਵ ਬਾਈ, ਪਿੰਡ ਰੱਲੀ, ਜ਼ਿਲ੍ਹਾ ਮਾਨਸਾ ਰਹਿ ਜਾਂਦਾ।
ਰੱਲੀ, ਜ਼ਿਲ੍ਹਾ ਮਾਨਸਾ।
ਠੀਕ ਹੈ, ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਅਠਾਨਵੇਂ ਇੱਕ ਅੜਤਾਲੀ ਪੰਜਾਹ ਨੌ ਬਿਆਲੀ।
ਠੀਕ ਆ। ਜੇ ਜਗਦੇਵ ਆਪਾਂ ਗੱਲ ਕਰ ਲਈ ਬਾਈ ਝੋਟੀ ਦੀ, ਕਿੰਨੇ ਸੂਏ ਹੈ?
ਇਹ ਚੌਥੇ ਹੋ।
ਚੌਥੇ ਸੂਏ।
ਠੀਕ ਆ, ਵਪਾਰ ਦਾ ਕੰਮ ਆਪਣਾ?
ਹਾਂ ਜੀ।
ਤੇ ਹੁਣ ਦੁੱਧ ਬਾਈ ਕਿੰਨਾ ਕੁ ਇਸ ਟਾਈਮ?
ਬਾਰਾਂ ਲੀਟਰ।
ਕਹਿ ਕਿ ਦਿਨਾਂ ਸੂਈ ਆ?
ਸੂਈ ਹੋਊਗੀ ਪੰਜ ਸੱਤ ਦਿਨਾਂ ਦੀ।
ਠੀਕ ਹੈ, ਬਾਰਾਂ ਲੀਟਰ ਜਮਾ ਤਿਆਰ ਆ, ਤਸੱਲੀ ਕਰ ਲੈ ਕੋਈ?
ਤਿਆਰ ਹੈ ਜੀ। ਹਾਂ ਜੀ।
ਠੀਕ ਹੈ, ਤੇ ਬਾਈ ਜਿਹਦੇ ਰੇਟ ਦੀ ਗੱਲ ਹੈ, ਰੇਟ ਕੀ ਕਰ?
ਇੱਕ ਦਸ ਹੈ ਜੀ।
ਇੱਕ ਦਸ, ਮਾਨਤਾਨ ਹੋ ਜਾਊਗਾ?
ਹਾਂ ਜੀ। ਹਾਂ ਜੀ, ਹੋ।
ਠੀਕ ਹੈ। ਲੈ ਮਿੱਤਰੋ, ਪਿੰਡ ਬਾਈ ਦਾ ਰੱਲੀ ਆ ਤੇ ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਬਾਕੀ ਬਾਈ ਜਗਦੇਵ ਨੂੰ ਤੁਸੀਂ ਸੰਪਰਕ ਕਰ ਲਿਓ। ਤੇ ਦੁੱਧ ਹੁਣ ਬਾਰਾਂ ਕਿਲੋ ਬਾਈ?
ਹਾਂ ਜੀ, ਬਾਰਾਂ।
ਬਾਰਾਂ ਕਿਲੋ ਪੂਰਾ ਤਿਆਰ ਆ ਤੇ ਚਾਰ ਪੰਜ ਦਿਨਾਂ ਸੂਈ ਆ, ਤਾਜੀ ਸੂਈ ਆ। ਇੱਕ ਲੱਖ ਦਸ ਹਜ਼ਾਰ ਰੇਟ ਤੇ ਬਾਕੀ ਵਿੱਚੋਂ ਮਾਨਤਾਨ ਹੋ ਜੂ ਹਨਾ ਬਾਈ?
ਹਾਂ ਜੀ।
ਤੇ ਤਸੱਲੀ ਕਰ ਲੈ ਤੁਹਾਡਾ।
ਹਾਂ ਜੀ।
ਠੀਕ। ਤੇ ਇੱਕ ਆਹ ਝੋਟੀ ਦੋਸਤ ਤੁਹਾਨੂੰ ਤੋਰ ਕੇ ਦਿਖਾਈ ਸੀ ਆਪਾਂ ਤੇ ਬੰਦ ਜਲੇਬੀ ਦੀ, ਇਹਦੀ ਵੀ ਗੱਲਬਾਤ ਬਾਈ ਨੇ ਕਰਦੇ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅਹ ਬਾਈ ਨਾਮ ਦੱਸੋ ਆਪਣਾ।
ਜਗਰੂਪ ਸਿੰਘ ਜੀ ਬਾਈ, ਜਗਰੂਪ ਸਿੰਘ ਜੀ।
ਜਗਰੂਪ, ਠੀਕ ਹੈ। ਜਗਰੂਪ, ਪਿੰਡ ਬਾਈ?
ਸਿੰਘੋ ਜੀ।
ਸਿੰਘੋ ਆ ਆਪਣਾ ਆਪਣਾ ਤਲਵੰਡੀ ਕੋਲੇ।
ਤਲਵੰਡੀ ਸਾਬੋ ਦੇ ਨਾਲ। ਹਾਂਜੀ।
ਠੀਕ ਆ। ਤੇ ਜਗਰੂਪ, ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ ਬਾਈ।
ਮੋਬਾਈਲ ਨੰਬਰ ਸਤੱਤਰ ਇੱਕ ਸੌ ਚੁਰਾਨਵੇਂ ਜੀ, ਇੱਕੀ ਤਿੰਨ ਸੌ ਇੱਕ ਜੀ।
ਠੀਕ ਆ। ਤੇ ਜਗਰੂਪ, ਜਿਹੜਾ ਬਾਈ ਤੁਹਾਨੂੰ ਮਾਨਸਾ ਪੈ ਜਾਂਦਾ?
ਹਾਂਜੀ, ਨਾ ਬਠਿੰਡਾ ਜੀ।
ਠੀਕ, ਬਠਿੰਡਾ ਪੈਂਦਾ ਹਨਾ।
ਬਠਿੰਡਾ ਜੀ।
ਠੀਕ ਆ। ਤੇ ਜਗਰੂਪ, ਜੇ ਆਪਾਂ ਗੱਲ ਕਰ ਲਈਏ ਬਾਈ ਝੋਟੀ ਦੀ, ਮੰਨ ਲਾ ਕਹਿ ਕਿਦਣਾ ਸੂਈ ਹੋਈ ਆ?
ਇਹ ਅੱਜ ਬਾਰਾਂ ਵਜੇ ਸੂਈ ਹੋਈ ਹੈ ਜੀ।
ਬਾਰਾਂ ਦਿਨਾਂ ਸੂਈ, ਸਾਹਮਣੇ ਬੱਚਾ ਬੈਠਾ ਨਾ।
ਹਾਂਜੀ।
ਤੇ ਜਗਰੂਪ, ਦੁੱਧ ਬਾਈ ਕਿੰਨਾ ਹੋਣਾ ਇਸ ਟਾਈਮ?
ਦੁੱਧ ਇਸ ਟਾਈਮ ਜੀ ਪੰਜ ਛੇ ਲੀਟਰ ਹੈਗਾ ਜੀ।
ਪੰਜ ਲੀਟਰ ਤਿਆਰ ਆ।
ਦੋਨਾਂ ਦਾ, ਹਾਂਜੀ।
ਇੱਕ ਟਾਈਮ ਦਾ ਕਿ ਦੋਨਾਂ ਦਾ?
ਨਾ, ਦੋਨਾਂ ਦਾ ਜੀ ਕਿਹਾ ਹਜੇ ਸੂਈ ਹੋਈ ਜੀ।
ਦੋਨਾਂ ਟਾਈਮ ਦਾ। ਠੀਕ ਹੈ, ਥੋੜਾ ਫਿਰ ਦੁੱਧ ਹਨਾ।
ਹਾਂਜੀ।
ਪਹਿਲਣ?
ਪਹਿਲਣ ਹੈ ਜੀ।
ਠੀਕ ਹੈ, ਪਹਿਲਣ। ਤੇ ਬਾਈ ਰੇਟ ਕੀ ਕਰਤਾ ਜਗਰੂਪ?
ਰੇਟ ਇੱਕ ਵੀਹ ਜੀ।
ਇੱਕ ਵੀਹ, ਮਾਨਤਾਨ ਹੋ ਜੂ?
ਹਾਂਜੀ।
ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਸਿੰਘੋ, ਤਲਵੰਡੀ ਚ ਰਹਿ ਜਾਂਦਾ, ਜ਼ਿਲ੍ਹਾ ਬਠਿੰਡਾ ਹਨਾ।
ਸਿੰਘੋ ਜੀ, ਜ਼ਿਲ੍ਹਾ ਬਠਿੰਡਾ ਹੈ। ਹਾਂਜੀ।
ਵਿਚਾਰੇ ਨੂੰ ਲੈ ਮਿੱਤਰੋ ਤੋਰ ਕੇ ਦਿਖਾਉਣਾ ਤੁਹਾਨੂੰ ਇੱਕ ਮੱਝ ਦੁੱਧ ਵਾਲੀ ਹੈ, ਜਿਵੇਂ ਆਪਾਂ ਕਹਦੇ ਹਨਾ, ਵੱਡੀ ਮੱਝ ਦੁੱਧ ਕੱਢਦੀ ਆ ਤੇ ਤਾਜੀ ਸੂਈ ਹੈ, ਸਾਹਮਣੇ ਬੱਚਾ ਵੀ ਦੇ ਸਕਦੇ। ਥਣਾ ਸਪੇਸ ਜਿਹੜਾ ਬਹੁਤ ਸੋਹਣਾ। ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਤੇ ਬਾਕੀ ਆਰਡਰ ਆਰਡਰ ਦੀ ਸੇਫ ਜਿਹੜੀ ਬਹੁਤ ਸੋਹਣੀ ਆ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਤੇ ਤਾਜੀ ਸੂਈ ਹੋਈ ਹੈ ਹਨਾ। ਬਾਕੀ ਬਾਈ ਤੋਂ ਸਾਰੀ ਜਾਣਕਾਰੀ ਲੈ ਕੇ ਦਿੰਦੇ ਆ। ਜੇ ਆਪਾਂ ਗੱਲ ਕਰੀਏ ਬੋਡੀ ਬਣਤਰ ਦੀ ਤੇ ਥਣਾ ਦੇ ਸਪੇਸ ਦੀ, ਤੇ ਥਣਾ ਸਪੇਸ ਜਿਹੜਾ ਬਹੁਤ ਸੋਹਣਾ, ਚਾਰੇ ਥਣ ਨਿਖੜਵੇਂ ਤੇ ਤਾਜੀ ਸੂਈ ਹੈ। ਬਾਕੀ ਬਾਈ ਨਾਲ ਗੱਲਬਾਤ ਕਰ ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਕਾਲਾ ਜੀ।
ਕਾਲਾ, ਠੀਕ ਹੈ। ਕਾਲੇ, ਪਿੰਡ ਆਪਣਾ?
ਮੌੜ ਮੰਡੀ ਜੀ,
ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਹਨਾ।
ਜ਼ਿਲ੍ਹਾ ਬਠਿੰਡਾ।
ਠੀਕ ਆ। ਕਾਲੇ, ਨੰਬਰ ਬੋਲੇ ਇੱਕ ਵਾਰੀ।
ਸਤਾਨਵੇਂ ਅੱਠ ਸੌ ਪੰਦਰਾਂ ਅਠਾਨਵੇਂ ਸੱਤ ਸੌ ਪੰਤਾਲੀ।
ਠੀਕ ਆ। ਤੇ ਕਾਲੇ, ਜੇ ਆਪਾਂ ਮੱਝ ਦੀ ਗੱਲ ਕਰ ਲਈਏ ਬਾਈ, ਕਿੰਨੇ ਸੂਏ ਆ?
ਮੱਝ ਇਹ ਪੰਜਵਾਂ ਸੂਆ ਜੀ।
ਪੰਜਵਾਂ ਸੂਆ। ਤੇ ਹੁਣ ਕਹਿ ਦੇਣਾ ਸੂਈ ਆ?
ਹੁਣ ਇਹਨੂੰ ਅੱਠ ਦਿਨ ਹੋ ਗਏ ਜੀ।
ਅੱਠ ਦਿਨਾਂ ਦੀ?
ਹਾਂਜੀ।
ਦੁੱਧ ਕਿੰਨਾ ਬਾਈ?
ਦਸ ਕਿਲੋ ਤਿਆਰ, ਦਸ ਕਿਲੋ ਤਿਆਰ ਹੈਗਾ।
ਦਸ ਕਿਲੋ ਤਿਆਰ ਆ, ਪ੍ਰੋਪਰ ਤਸੱਲੀ ਹੋ ਜੂ?
ਹਾਂ ਹਾਂ।
ਠੀਕ ਹੈ। ਲੈ ਮਿੱਤਰੋ, ਤਸੱਲੀ ਕਰ ਲਿਓ, ਦਸ ਕਿਲੋ ਬਾਈ ਕਹਿੰਦਾ ਤਿਆਰ ਆ, ਪੰਜਵਾਂ ਸੂਆ। ਤੇ ਕੱਲ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਪਚੱਤਰ ਹਜ਼ਾਰ ਜੀ।
ਪਚੱਤਰ ਹਜ਼ਾਰ, ਮਾਨਤਾਨ ਹੋ ਜੂ?
ਹਾਂ, ਹੋ ਜੂ।
ਠੀਕ ਹੈ ਬਾਈ, ਰੇਟ ਕਰਦਾ ਪਚੱਤਰ ਹਜ਼ਾਰ, ਮਾਨਤਾਨ ਹੋ ਜੂ। ਤੇ ਬਾਈ ਕਿੰਨੇ ਦੇ ਹੋ ਜੂ? ਜਮਾ ਐਂਡ ਦੱਸ ਦੇ ਯਾਰ, ਨਹੀਂ ਬਿੱਗੀ ਬਿੱਗੀ ਨਹੀਂ ਮੋੜ ਕੇ ਲੈ ਜਾਂਗੇ।
ਸੱਤਰ ਹਜ਼ਾਰ ਦੇ, ਸੱਤਰ ਹਜ਼ਾਰ।
ਸੱਤਰ ਹਜ਼ਾਰ ਦੀ? ਸੱਤਰ ਚੋਂ ਨਹੀਂ ਹੁੰਦਾ ਮਾਨਤਾਨ?
ਸੱਤਰ ਜੋ ਕਰਦਾ ਕੋਈ ਹਜ਼ਾਰ ਪੰਜ ਸੌ ਦਾ।
ਠੀਕ ਆ। ਲੈ ਬਾਈ ਕਹਿੰਦਾ ਸੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ ਤੇ ਜਮਾ ਜਾਇਜ਼ ਰੇਟ ਦੀ ਆ, ਇਦੋਂ ਤਾਂ ਆਪਾਂ ਨੂੰ ਵਧੀਆ ਹੋਣਾ ਨਾ। ਤੇ ਮੱਝ ਦੁੱਧ ਵਾਲੀ ਆ, ਦਸ ਕਿਲੋ ਕਹਿੰਦੇ ਬਾਈ?
ਹਾਂ, ਦਸ ਕਿਲੋ।
ਦਸ ਕਿਲੋ ਦੁੱਧ ਹੁਣ ਪ੍ਰੋਪਰ ਤਿਆਰ ਆ ਤੇ ਬਾਕੀ ਮੱਝ ਵੀ ਦੱਸੀ ਜਾਂਦੀ ਹਨਾ, ਤੇ ਕੋਈ ਰੇਟ ਵੀ ਨਹੀਂ ਜਾਇਜ਼ ਯਾਰ। ਤੇ ਬਾਕੀ ਜੇ ਆਪਾਂ ਮਾਨਤਾਨ ਦੀ ਗੱਲ ਕਰੀਏ ਤਾਂ ਮਾਨਤਾਨ ਬਾਈ ਸੱਤਰ ਹਜ਼ਾਰ ਚੋਂ ਕਰ ਦੂਗਾ।
ਲੈ ਵੀ ਮਿੱਤਰੋ ਨੇ ਇੱਕ ਆਪਾਂ ਜਰਸੀ ਗਾਂ ਦਿਖਾਉਣਾ, ਸਾਹੀਵਾਲ ਤੇ ਜਰਾ ਜਰਸੀ ਜਿਹੜੀ ਕ੍ਰਾਸ ਮਿਕਸ ਹੈਗੀ ਤੇ ਤਾਜ਼ੀ ਸੂਈ ਹੋਈ ਆ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਟੌਪ ਦੀ ਜਿਹੜੀ ਵਹਿੜ ਹੈਗੀ ਤੇ ਥਣ ਥੁਣ ਜਿਹੜੇ ਚੰਗੇ ਆ ਤੇ ਗਾਈਆਂ ਜ਼ਿਆਦਾਤਰ ਬਹੁਤ ਪਹੁੰਚਦੀਆਂ ਹੁੰਦੀਆਂ ਸੀਗੀਆਂ ਮਾਨਸਾ ਮੰਡੀ ਦੇ ਉੱਤੇ। ਤੇ ਮੋੜ ਦਾ ਬਾਈ, ਤੇ ਬਾਕੀ ਮੱਝਾਂ ਵੀ ਬਹੁਤ ਆਉਂਦੀਆਂ ਤੇ ਇੱਥੇ ਗਾਵਾਂ ਵੀ ਜਿਹੜੀਆਂ ਜ਼ਿਆਦਾਤਰ ਮਿਲ ਜਾਂਦੀਆਂ, ਜਿਵੇਂ ਕਹਿ ਦਿੰਦੇ ਆ ਹੋਰ ਮੰਡੀਆਂ ਤੇ ਗਾਵਾਂ ਘੱਟ ਮਿਲਦੀਆਂ ਨੇ। ਤੇ ਵਹਿੜ ਆ ਜਿਹੜੀ ਚੰਗੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਸਾਰੀ ਕਰਦੇ ਆ, ਰੇਟ ਰੂਟ ਪੁੱਛ ਕੇ ਜਾਣਕਾਰੀ ਲੈ ਕੇ ਦਿੰਦੇ ਆ। ਤਾਜ਼ੀ ਸੂਈ ਹੋਈ ਆ, ਬੱਚੇ ਦਾ ਨਾੜੂ ਜਿਹੜਾ ਬਿਲਕੁਲ ਹਜੇ ਨਾਲ ਹੈਗਾ, ਨਾੜੂ ਆ ਨਹੀਂ ਟੁੱਟਿਆ। ਤੇ ਬਾਕੀ ਬਾਈ ਤੋਂ ਜਾਣਕਾਰੀ ਲੈਣਾ ਸਾਰੀ।
ਠੰਡੀ ਸੀਲ ਆ ਬਾਈ, ਕੋਈ ਚੱਕਰ ਨਹੀਂ, ਲੈ ਜਿਵੇਂ ਮਰਜੀ ਬੈਠਾ ਰਹੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਅਹ ਬਾਈ ਨਾਮ ਦੱਸੋ ਪਹਿਲਾਂ।
ਮਨੂ ਬਾਈ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ।
ਠੀਕ ਆ ਮਨੂ, ਪਿੰਡ ਖੀਵਾ, ਜ਼ਿਲ੍ਹਾ ਮਾਨਸਾ ਨਾ।
ਹਾਂ, ਖੀਵਾ ਕਲਾਂ ਬਾਈ। ਹਾਂ ਬਾਈ, ਜ਼ਿਲ੍ਹਾ ਮਾਨਸਾ।
ਤੇ ਮਨੂ ਮੋਬਾਈਲ ਨੰਬਰ ਦੱਸਿਓ ਬਾਈ।
ਅਠਾਨਵੇਂ ਸੱਤ ਸੌ ਤਿਰਾਸੀ ਛਪੰਜਾ ਤਿੰਨ ਸੌ ਚੁਰੰਜਾ।
ਠੀਕ ਆ। ਤੇ ਬਾਈ ਜਿਹੜੀ ਆਪਾਂ ਇਹ ਬੈੜ ਦਿਖਾਈ ਆ, ਮੰਨ ਲਾ ਕਿੰਨੇ ਸੂਏ ਹੈਗੀ?
ਇਹ ਦੂਜੇ ਸੂਏ ਆ ਬਾਈ, ਦੁੱਧ ਗਿਆਰਾਂ ਕਿਲੋ ਇਹਦੇ ਥੱਲੇ, ਠੰਡੀ ਸੀਲ ਆ, ਜਿਵੇਂ ਮਰਜੀ ਬੈਠਾ ਰਹੇ।
ਠੀਕ ਹੈ, ਹੁਣ ਗਿਆਰਾਂ ਕਿਲੋ ਤਿਆਰ ਹੈ ਜਮਾ?
ਹਾਂ, ਗਿਆਰਾਂ ਕਿਲੋ ਤਿਆਰ ਆ ਬਾਈ।
ਠੀਕ ਹੈ। ਕੈ ਕੈ ਦਿਨ ਹੋ ਗਏ ਬਾਈ ਸੂਈ ਨੂੰ?
ਪਿਛਲੀ ਵਾਰ ਇਹਨੇ ਤੇਰਾਂ ਚੌਦਾਂ ਕਿਲੋ ਦਿੱਤਾ ਹੈ। ਤੀਜਾ ਦੇਣਾ ਬਾਈ ਅੱਜ।
ਤੀਜਾ ਦਿਨ। ਤੇ ਮਿੱਤਰੋ ਨਾੜੂ ਵੀ ਨਾਲ ਆ ਬੱਚੇ ਦਾ ਹਨਾ, ਤੇ ਤੀਜਾ ਸੂਆ ਹੈਗਾ ਆ, ਦੂਜਾ ਸੂਆ ਤੇ ਤਿੰਨ ਦਿਨਾਂ ਦੀ ਸੂਈ ਹੋਈ ਆ। ਤੇ ਬਾਕੀ ਤੁਸੀਂ ਬਾਈ ਨਾਲ ਮਨੂ ਨਾਲ ਸੰਪਰਕ ਵੀ ਕਰ ਸਕਦੇ ਹੋ। ਤੇ ਦੁੱਧ ਹੁਣ ਬਾਈ ਗਿਆਰਾਂ ਕਿਲੋ ਬਾਈ ਕਹਿੰਦਾ ਤਿਆਰ ਆ।
ਗਿਆਰਾਂ ਕਿਲੋ ਮਿਣ ਕੇ ਲੈ ਜੇ ਬਾਈ।
ਤੇ ਬਾਕੀ ਬਾਈ ਰੇਟ ਦੀ ਗੱਲ ਰੇਟ ਦੇਵਾਂ ਕਿੰਨੇ ਹਨਾ?
ਇਹਦਾ ਮੁੱਲ ਪੰਤਾਲੀ ਹਜ਼ਾਰ ਕਰਦੇ ਆ ਬਾਈ, ਹਜ਼ਾਰ ਦੋ ਹਜ਼ਾਰ ਮਾਨ ਕਰ ਦਾਂਗੇ
ਠੀਕ ਹੈ। ਲੈ ਵੀ ਮਿੱਤਰੋ ਬਾਈ ਕਹਿੰਦਾ ਮਾਨ ਤਾਨ ਜ਼ਰੂਰ ਕਰਦਾ, ਮੁੱਲ ਆ ਪੰਤਾਲੀ ਹਜ਼ਾਰ ਰੁਪਿਆ ਤੇ ਦੋ ਟਾਈਮ ਤੁਸੀਂ ਤਸੱਲੀ ਕਰ ਸਕਦੇ ਹਨਾ, ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ।
ਤਸੱਲੀ ਕਰਕੇ ਕਰੋ, ਚੋਕੇ ਲੈ ਜਾ।
ਬਾਕੀ ਬਾਈ ਦਾ ਨੰਬਰ ਆ ਗਿਆ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਮੰਡੀ ਬਾਰੇ ਕੀ ਕਹਿਣਾ ਅੱਜ, ਕਿਵੇਂ ਆ ਗੱਲ?
ਮੰਡੀ ਬਾਈ ਬਸ ਚਾਲੂ ਹੋ ਗਈਆਂ ਮੰਡੀਆਂ, ਬਸ ਹੌਲੀ ਹੌਲੀ ਲੱਗ ਜਾਣਾ, ਜਿਉਂ ਜਿਉਂ ਲੋਕਾਂ ਨੂੰ ਪਤਾ ਲੱਗੂਗਾ, ਜਿਉਂ ਜਿਉਂ ਲੋਕਾਂ ਨੂੰ ਪਤਾ ਲੱਗ ਗਿਆ।
ਤੇ ਹੌਲੀ ਹੌਲੀ ਪਤਾ ਲੱਗੂਗਾ ਨਾ। ਹਾਂ
ਹਜੇ ਪਹਿਲਾਂ ਬੰਦ ਦਾ ਬੰਦ ਦਾ ਚੱਕਰ ਸੀ, ਹੁਣ ਖੁੱਲਣ ਦਾ ਚੱਕਰ ਪੈ ਗਿਆ।
ਬੰਦ ਹੋ ਜਾ
ਵੀਹ ਤਰੀਕ ਵਧੀਆ ਭਰੀ ਹੈ, ਹੌਲੀ ਹੌਲੀ ਦੂਜੀ ਮੰਡੀ ਵੱਧ ਭਰਨ ਲੱਗ ਜੂ, ਜਦੋਂ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਜੂਗਾ।
ਜੀ। ਠੀਕ ਹੈ। ਲੈ ਮਿੱਤਰੋ ਅੱਜ ਵੀ ਪਸ਼ੂ ਆਇਆ ਖਰਾ, ਤੇ ਅਗਲੀ ਮੰਡੀ ਹੋ ਜੂ ਬਾਈ ਹਨਾ ਵਧੀਆ।
ਹਾਂ ਹਾਂ ਬਾਈ, ਆਉਣ ਲੱਗ ਜਾਣਗੇ ਲੋਕ।
ਠੀਕ ਹੈ ਬਾਈ। ਲੈ ਵੀ ਦੋਸਤੋ ਇੱਕ ਨਾ ਝੋਟੀ ਦਿਖਾਉਣੀ ਤੁਹਾਨੂੰ, ਮੱਝ ਤਾਜ਼ੀ ਸੂਈ ਹੋਈ ਹੈ ਤੇ ਸਾਹਮਣੇ ਜਿਹੜਾ ਬੱਚਾ ਬੈਠਾ ਤੇ ਥਣ ਲੇਵੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ। ਤੇ ਬਾਈ ਮਾਨਸਾ ਪਸ਼ੂ ਮੰਡੀ ਤੇ ਲੈ ਕੇ ਆਇਆ ਤੇ ਪਸ਼ੂ ਆਏ ਵੀ ਖੈਰ। ਤੇ ਥਣ ਲੇਵੇ ਦੀ ਗੱਲ ਕਰੀਏ ਤਾਂ ਥਣ ਲੇਵਾ ਬਿਲਕੁਲ ਸਾਫ਼ ਆ। ਮੋੜ ਦਾ ਬਾਈ, ਆਰਡਰ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਆ ਤੇ ਚੰਗੇ ਦੁੱਧ ਵਾਲੀ ਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਸੋਹਲ ਹੈ ਤਾਜ਼ੀ ਸੂਈ ਦੇ ਕਰਕੇ ਬੱਚੇ ਦਾ ਜਿਹੜਾ ਕਰਦੀ ਆ। ਤੇ ਸਾਹਮਣੇ ਜਿਹੜਾ ਬੱਚਾ ਬੈਠਾ ਤੁਸੀਂ ਦੇਖ ਵੀ ਸਕਦੇ ਹੋ ਨਾ। ਤੇ ਥਣ ਲੇਵੇ ਦੀ ਗੱਲ ਕਰੀਏ ਬਿਲਕੁਲ ਬਾਈ ਸਾਫ਼ ਆ, ਮਾਂਗਰ ਵੀ ਆਰਡਰ ਬਹੁਤ ਸੋਹਣਾ ਬਣਾਇਆ ਹੋਇਆ। ਤੇ ਬਾਈ ਲੈ ਕੇ ਆਇਆ, ਬਾਈ ਨਾਲ ਗੱਲਬਾਤ ਸਾਰੀ ਪ੍ਰੋਪਰ ਜਾਣਕਾਰੀ ਤੁਹਾਨੂੰ ਪੁੱਛ ਕੇ ਦਿੰਦੇ ਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ ਨਾਮ ਦੱਸਿਓ ਆਪਣਾ।
ਅਮਰੀਕ ਸਿੰਘ।
ਠੀਕ ਆ, ਤੇ ਅਮਰੀਕ ਪਿੰਡ ਕਿਹੜਾ ਬਾਈ?
ਝੂਠਿਆਂ ਵਾਲੇ।
ਠੂਠਿਆਂ ਵਾਲੇ, ਜ਼ਿਲ੍ਹਾ ਮਾਨਸਾ ਬਾਈ ਅਮਰੀਕ ਹਨਾ।
ਹਾਂਜੀ।
ਤੇ ਅਮਰੀਕ ਬਾਈ ਕਿੰਨੇ ਸੂਏ ਇਹ ਮੱਝ?
ਚੌਥੇ ਸੂਏ ਸੂਈ ਹੈ ਜੀ।
ਚੌਥੇ ਸੂਏ, ਘਰ ਦੀ ਆਪਣੀ?
ਘਰ ਦੀ ਹੈ ਜੀ।
ਠੀਕ ਹੈ, ਤੇ ਅੱਜ ਕਹਿ ਦੇਣਾ ਸੂਏ ਹੋਗੀ ਬਾਈ?
ਪੰਜ ਦਿਨਾਂ ਦੀ ਸੂਈ ਹੈ ਜੀ।
ਠੀਕ ਆ ਮਿੱਤਰੋ, ਪੰਜ ਦਿਨਾਂ ਦੀ ਸੂਈ ਆ, ਪਿੰਡ ਬਾਈ ਦਾ ਠੂਠਾ ਵਾਲਾ, ਜ਼ਿਲ੍ਹਾ ਮਾਨਸਾ, ਤੇ ਬਾਕੀ ਚੌਥੇ ਸੂਏ ਬਾਈ ਹਨਾ।
ਹਾਂ।
ਤੇ ਅਮਰੀਕ ਮੰਨ ਲਾ ਹੁਣ ਬਾਈ ਦੁੱਧ ਕਿੰਨਾ ਤਿਆਰ ਖੜਾ?
ਬਾਰਾਂ ਲੀਟਰ ਤਿਆਰ।
ਠੀਕ ਆ, ਅਬਲੀ ਬੰਦ ਕਰ। ਬਾਰਾਂ ਲੀਟਰ ਤਿਆਰ ਆ, ਤੇ ਵਧੂ ਹੋਰ ਮਾੜਾ ਮੋਟਾ?
ਹਾਂ। ਹਾਂ ਹਾਂ ਵਧੂ।
ਠੀਕ ਆ, ਪਿਛਲੀ ਵਾਰ ਕਿੰਨਾ ਸੀ ਬਾਈ?
ਪਰ ਸਾਢੇ ਬਾਰਾਂ ਲੀਟਰ ਸੀਗਾ।
ਠੀਕ ਆ, ਤੇ ਅਮਰੀਕ ਰੇਟ ਕੀ ਕਰਤਾ ਬਾਈ?
ਇੱਕ ਚਾਲੀ ਹੈ ਜੀ।
ਇੱਕ ਚਾਲੀ, ਮਾਨਤਾਨ ਹੋਊ?
ਹਾਂ।
ਠੀਕ ਆ, ਮੋਬਾਈਲ ਨੰਬਰ ਦੱਸੀ।
ਅਠਾਨਵੇਂ ਸੱਤ ਸੌ ਬਿਆਸੀ ਬਾਹਠ ਛੇ ਸੌ ਪੰਜਾਹ।
ਠੀਕ ਹੈ, ਲੈ ਮਿੱਤਰੋ ਅਮਰੀਕ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਬਾਈ ਦਾ ਠੂਠਾ ਵਾਲੀ ਆ, ਜ਼ਿਲ੍ਹਾ ਮਾਨਸਾ। ਤੇ ਬਾਈ ਤਸੱਲੀ ਕਰ ਸਕਦੇ ਦੋ ਟਾਈਮ?
ਹਾਂ ਹਾਂ।
ਠੀਕ ਆ, ਤੇ ਬਾਈ ਨਾਲ ਬਾਕੀ ਫੋਨ ਤੋਂ ਸੰਪਰਕ ਕਰ ਲਓ ਤੁਸੀਂ, ਦੋ ਟਾਈਮ ਤਸੱਲੀ ਕਰਕੇ ਤੁਸੀਂ ਫੇਰ ਖਰੀਦ ਸਕਦੇ ਹੋ। ਤੇ ਬਾਕੀ ਬਾਰਾਂ ਸਾਢੇ ਬਾਰਾਂ ਲੀਟਰ ਪਿਛਲੀ ਵਾਰ ਤੋਂ ਦਿੱਤਾ, ਤੇ ਐਤਕੀ ਜਿਵੇਂ ਥਣ ਲੇਵੇ ਦੀ ਬਣਤਰ ਵਧੀਆ ਹਨਾ, ਤੇ ਬਾਕੀ ਦੁੱਧ ਮਿਹਨਤ ਦੇ ਸਿਰ ਤੇ ਲੈ ਸਕਦਾ ਬੰਦਾ। ਲੈ ਵੀ ਇੱਕ ਮੱਝ ਹੋਰ ਦਿਖਾਉਣੇ ਤੁਹਾਨੂੰ ਤੋਰ ਕੇ, ਤੇ ਵੀ ਤਾਜ਼ੀ ਸੂਈ ਹੋਈ ਆ, ਤੇ ਬਾਕੀ ਥਣ ਲੇਵੇ ਦੀ ਬਣਤਰ ਆ ਜਿਹੜੀ ਬਿਲਕੁਲ ਸਾਫ਼ ਆ ਨਾ। ਤੇ ਮੱਝ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਤੇ ਬਾਕੀ ਚੰਗੇ ਪਸ਼ੂ ਵੀ ਆਉਂਦੇ ਆ ਤੇ ਵਧੀਆ ਠੀਕ ਰੇਟ ਦੇ ਆਉਂਦੇ ਆ। ਤੇ ਬਾਕੀ ਜਿਹੜਾ ਲੇਵਾ ਜਿਹੜਾ ਮੂਹਰ ਨੂੰ ਜਾਂਦਾ ਮੱਝ ਦਾ, ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ, ਤਾਜ਼ੀ ਨਹੀਂ ਹੈਗੀ, ਤੋਕੜ ਆ ਗਈ। ਤੇ ਬਾਕੀ ਤੁਹਾਨੂੰ ਬੱਚਾ ਵੀ ਦਿਖਾਉਂਦੇ, ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਆ ਸਾਹਮਣੇ ਜਿਹੜਾ ਬੱਚਾ ਖੜਾ, ਤੋਕੜ ਮੱਝ ਬਾਈ ਲੈ ਕੇ ਆਏ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਅਹ ਬਾਈ ਪਿੰਡ ਕਿਹੜਾ?
ਮੂਸਾ ਬਾਈ।
ਮੂਸਾ, ਠੀਕ ਹੈ, ਜ਼ਿਲ੍ਹਾ ਮਾਨਸਾ ਬਾਈ ਹਨਾ।
ਹਾਂ ਹਾਂ।
ਮੋਬਾਈਲ ਨੰਬਰ ਦੱਸੋ ਬਾਈ ਇੱਕ ਵਾਰੀ।
ਚੁਰਾਨਵੇਂ ਛੇ ਸੌ ਸੰਤਾਲੀ ਤਰਾਨਵੇਂ ਤਿੰਨ ਸੌ।
ਠੀਕ ਹੈ, ਤੇ ਬਾਈ ਤੋਕੜ ਹੈ ਮੈਂ ਆਪਣੇ ਕਿੰਨੇ ਮੰਨ ਲਾ ਮਹੀਨੇ ਦੀ ਸੂਈ ਹੋਈ ਆ?
ਹਾਂ ਹਾਂ। ਇਹ ਹੈਗੇ ਚਾਰ ਮਹੀਨੇ ਦੇ ਬਾਈ।
ਠੀਕ, ਗੱਭਣ ਹੈਗੀ?
ਨਾ, ਗੱਭਣ ਨਹੀਂ ਬਾਈ।
ਠੀਕ ਹੈ, ਚਾਰ ਮਹੀਨੇ ਸੂਈ ਹੈ, ਦੁੱਧ ਬਾਈ ਹੁਣ?
ਦੁੱਧ ਅੱਠ ਕਿਲੋ ਬਾਈ।
ਅੱਠ ਕਿਲੋ, ਤੇ ਬੱਚੇ ਤੇ ਮਿਲਦੀ ਹੈ?
ਹਾਂ ਹਾਂ, ਬੱਚੇ ਤੇ।
ਮਾਂਗਰ ਕੱਟਾ ਕੱਟੀ?
ਕੱਟੀ।
ਕੱਟੀ, ਠੀਕ ਹੈ। ਤੇ ਬਾਈ ਰੇਟ ਕੀ ਕਰਤਾ?
ਪਚੱਤਰ ਹਜ਼ਾਰ ਰੁਪਏ ਬਾਈ।
ਠੀਕ ਹੈ, ਮਾਨਤਾਨ ਹੋ ਜੂ?
ਹਾਂ ਹਾਂ।
ਲੈ ਬਾਈ ਦਾ ਪਿੰਡ ਮੂਸਾ ਮਿੱਤਰੋ, ਜ਼ਿਲ੍ਹਾ ਮਾਨਸਾ, ਤੇ ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਅੱਠ ਲੀਟਰ ਬਾਈ ਕਹਿੰਦਾ ਦੁੱਧ ਦਿੰਦੀ ਆ, ਮਾਂਗਰਾ ਕੱਟੀ ਤੇ ਗੱਭਣ ਹੈ ਨਹੀਂ। ਰੇਟ ਬਾਈ ਪਚੱਤਰ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ ਹਨਾ।
ਪਚੱਤਰ ਹਜ਼ਾਰ ਰੁਪਏ। ਹਾਂ ਬਾਈ।
ਲੈ ਵੀ ਦੋਸਤੋ, ਇੱਕ ਨਾ ਤਾਜ਼ੀ ਸੂਈ ਮੱਝ ਤੁਹਾਨੂੰ ਦਿਖਾਉਣ ਲੱਗਿਆ, ਤੇ ਥਣ ਲੇਵੇ ਦੀ ਬਣਤਰ ਜਿਹੜੀ ਬਿਲਕੁਲ ਸੋਹਣੀ ਆ ਹਨਾ। ਤੇ ਬਾਕੀ ਚਾਰਾ ਥਣ ਨਿਖੜਵੇਂ ਆ, ਤੇ ਇੱਕ ਸਿੰਗ ਦੀ ਟੋਪੀ ਜ਼ਰੂਰ ਲਈ ਹੋਈ ਆ, ਤੇ ਥਣ ਲੇਵਾ ਜਿਹੜਾ ਬਹੁਤ ਸੋਹਣਾ ਲੱਗਿਆ ਮੱਝ ਨੂੰ, ਤੇ ਦੁੱਧ ਵੀ ਬਾਈ ਚੰਗਾ ਦੱਸਦੀ ਆ ਹਨਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ। ਤਾਜ਼ੀ ਸੂਈ ਹੋਈ ਆ, ਤੇ ਕੀ ਗੱਲਬਾਤ ਆ, ਕਿੰਨਾ ਦੁੱਧ ਆ। ਸਾਹਮਣੇ ਤੁਹਾਡੇ ਬੱਚਾ ਵੀ ਖੜਾ, ਤੇ ਬਾਕੀ ਥਣ ਦੀ ਬਣਤਰ ਆ ਜਿਹੜੀ ਬਹੁਤ ਸੋਹਣੀ ਲੱਗੀ ਹੋਈ ਆ, ਤੇ ਜਿਵੇਂ ਕਹਿੰਦੇ ਗਿੱਠ ਗਿੱਠ ਦੇ ਥਣ, ਉਹ ਚੀਜ਼ ਲੱਗੀ ਹੋਈ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਨਾਮ ਦੱਸੋ ਆਪਣਾ।
ਬਲਜੀਤ ਸਿੰਘ ਜੀ।
ਠੀਕ ਹੈ, ਤੇ ਬਲਜੀਤ ਬਾਈ ਪਿੰਡ?
ਕੋਟੜਾ ਕਲਾਂ ਜੀ।
ਕੋਟੜਾ ਕਲਾ, ਜ਼ਿਲ੍ਹਾ ਮਾਨਸਾ।
ਮਾਨਸਾ।
ਠੀਕ ਹੈ, ਜਿਹੜੇ ਭਿੱਖੀ ਕੋਲ ਕੋਲ ਆ।
ਹਾਂਜੀ।
ਠੀਕ ਹੈ, ਤੇ ਬਲਜੀਤ ਬਾਈ ਮੰਨ ਲਾ ਕਿੰਨਵੇਂ ਸੂਏ ਆਪਣੀ ਜਿਹੜੀ ਇਹ ਮੱਝ ਹੈਗੀ?
ਚੌਥੇ ਸੂਏ ਜੀ।
ਚੌਥੇ ਸੂਏ ਕਰਦੀ ਆ?
ਕਰਦੀ ਹੈ ਜੀ।
ਠੀਕ ਹੈ, ਤੇ ਕਿੰਨੇ ਦਿਨ ਹੋ ਗਏ ਬਲਜੀਤ ਸੂਈ ਨੂੰ ਬਾਈ?
ਇਹਨੂੰ ਹੋ ਗਏ ਜੀ ਵੀਹ ਪੱਚੀ ਦਿਨ ਹੋ ਗਏ।
ਵੀਹ ਪੱਚੀ ਦਿਨ। ਤੇ ਦੁੱਧ ਬਲਜੀਤ ਹੁਣ ਕਿੰਨਾ ਤਿਆਰ ਆ?
ਬਾਰਾਂ ਕਿਲੋ।
ਬਾਰਾਂ ਕਿਲੋ। ਲੈ ਮਿੱਤਰੋ, ਬਾਰਾਂ ਬਾਈ ਕਹਿੰਦਾ ਪੂਰਾ ਤਿਆਰ ਆ ਜਮਾ। ਤੇ ਬਾਕੀ ਆਰਡਰ ਦੀ ਸੇਬ ਵੀ ਦੱਸਦੀ ਆ, ਵੀਹ ਪੱਚੀ ਦਿਨਾਂ ਦੀ ਸੂਈ ਹੋਈ ਆ। ਮੈਲਾ ਖਲਾ ਹਟ ਗਈ ਬਾਈ ਸਿੱਟ ਕੇ?
ਹਾਂ, ਹਟ ਗਏ।
ਠੀਕ ਆ, ਜਮਾ ਤਿਆਰੀ ਆ, ਵੀਕ ਲੈਵਲ ਤੇ ਆ, ਤੇ ਹੁਣ ਦੁੱਧ ਤੋਂ ਸਟਾਰਟ ਹੋ ਗਈ ਹੈ ਨਾ?
ਹਾਂ।
ਠੀਕ ਆ, ਤੇ ਬਲਜੀਤ ਇੱਕ ਵਾਰੀ ਨੰਬਰ ਬੋਲੀ ਬਾਈ।
ਚੁਰਾਨਵੇਂ ਜ਼ੀਰੋ ਚੁਤਾਲੀ ਇਕਿਆਸੀ ਅੱਠ ਸੌ ਬਾਹਠ।
ਠੀਕ ਆ, ਲੈ ਮਿੱਤਰੋ ਇਹ ਬਾਈ ਬਲਜੀਤ ਦਾ ਨੰਬਰ ਆ, ਪਿੰਡ ਹੈਗਾ ਕੋਟੜਾ ਤੇ ਜ਼ਿਲ੍ਹਾ ਮਾਨਸਾ। ਤੇ ਬਲਜੀਤ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੀਹ ਹਜ਼ਾਰ। ਮਾਨਤਾਨ ਹੋਊ ਬਾਈ?
ਤੇ ਬਾਕੀ ਮੌਕੇ ਤੇ ਹੋ ਜੂਗਾ।
ਠੀਕ ਆ, ਲੈ ਬਲਜੀਤ ਕਹਿੰਦਾ ਬਾਈ ਮੌਕੇ ਤੇ ਮਾਨਤਾਨ ਹੋ ਜਾਊਗਾ, ਰੇਟ ਤਾਂ ਮੰਡੀ ਦੇ ਹਿਸਾਬ ਕਰਨਾ ਹੁੰਦਾ। ਤੇ ਬਾਕੀ ਬਾਈ ਨਾਲ ਸੰਪਰਕ ਕਰਕੇ ਤੁਸੀਂ ਦੋ ਟਾਈਮ ਬਾਈ ਤਸੱਲੀ ਕਰ ਸਕਦਾ ਬਲਜੀਤ?
ਹਾਂਜੀ ਹਾਂਜੀ।
ਦੋ ਟਾਈਮ ਤਸੱਲੀ ਕਰਕੇ ਤੇ ਤੁਸੀਂ ਜਿਹੜੀ ਫੇਰ ਖਰੀਦ ਸਕਦੇ ਹੋ।
ਘਰ ਦੀ ਮੱਝ ਆ ਜੀ ਆਪਣੀ ਇਹ।
ਘਰ ਦੀ ਮੱਝ ਆ ਬਿਲਕੁਲ, ਕੋਈ ਐ ਨਹੀਂ ਹੈਗਾ ਵਪਾਰ ਦਾ ਕੰਮ ਵੀ ਨਹੀਂਗਾ।
ਵਪਾਰ ਵਾਲਾ ਕੰਮ ਨਹੀਂ ਹੈ ਕੋਈ।
ਹਾਂ, ਕਈ ਵਾਰ ਬੰਦਾ ਵਪਾਰ ਦਾ ਕੰਮ ਸਮਝ ਜਾਂਦਾ। ਤੇ ਹੁਣ ਜਿਹੜਾ ਬਾਰਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ, ਤੇ ਬਾਕੀ ਪੀਕ ਲੈਵਲ ਤੇ ਸਟਾਰਟ ਆ, ਮੰਨ ਲਓ ਸਾਫ਼ ਹੋ ਗਈ ਮੱਝ ਬਿਲਕੁਲ, ਮੈਲਾ ਖਲਾ ਸੱਟ ਕੇ, ਤੇ ਹੁਣ ਦੁੱਧ ਵਧਾ ਸਕਦਾ ਬੰਦਾ ਨਾ ਜਿਹੜਾ ਲਊਗਾ। ਤੇ ਬਾਕੀ ਮਾਨਸਾ ਮੰਡੀ ਦੇ ਉੱਤੇ ਬਾਈ ਅੱਜ ਲੈ ਕੇ ਆਇਆ ਹੋਇਆ ਸੀ, ਹਰ ਸ਼ੁੱਕਰਵਾਰ ਮੰਡੀ ਲੱਗਦੀ ਆ।